ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਪਿੰਡਾਂ ਦੇ ਵਿੱਚ ਆ, ਜਿਵੇਂ ਜਿਹੜੇ ਆਪਾਂ ਘੱਗਰ ਦੀ ਗੱਲ ਕਰਿਓ, ਇਹ ਘੱਗਰ ਜੋ ਚਾਂਦਪੁਰੇ ਵਾਲੇ ਸਾਈਡ ਆਉਂਦੀ ਆ, ਇਧਰੋਂ ਚਾਂਦਪੁਰਾ ਰਹਿ ਜਾਂਦਾ ਜੀ ਤੇ ਇਧਰਲੀ ਸਾਈਡ ਜਿਹੜਾ ਸਰਦੂਲਗੜ੍ਹ ਦੇ ਵਿੱਚ ਆ। ਤੇ ਮੇਰੇ ਨਾਲ ਸਾਰੇ ਆਪਣੇ ਕਿਸਾਨ ਭਰਾ ਨੇ, ਕਿਉਂਕਿ ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਜੇ ਆਪਾਂ ਉਧਰ ਹਰੀਕੇ ਪੱਤਨ ਵਾਲੀ ਸਾਈਡ ਕਰਾਂ ਕਿ ਬਹੁਤ ਬੁਰਾ ਹਾਲ ਆ। ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰਿਆਂ ਨੂੰ ਇਹ ਗੱਲ ਦਾ ਪਤਾ ਹੁੰਦਾ ਵੀ ਜੇ ਆਪਾਂ ਸੁੱਕੀ ਸਾਰ ਦੇ ਵਿੱਚ ਵੀ ਜਿੱਥੇ ਬੈਠੇ ਆ ਉੱਥੋਂ ਦੀ ਅਪਡੇਟ ਆ ਗਈ, ਬਾਰਿਸ਼ੀ ਕਾਰਨ ਵੀ ਬਹੁਤ ਬੁਰਾ ਹਾਲ ਆ ਕਿ ਬਹੁਤੇ ਘਰਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਤੇ ਜਿਹੜੇ ਆਮ ਲੋਕ ਨੇ ਉਹ ਵੀ ਇੰਨੇ ਕੁ ਦੁਖੀ ਪਰੇਸ਼ਾਨ ਨੇ, ਕਿਉਂਕਿ ਇਹ ਵੀ ਸਹਿਮੇ ਹੋਏ ਹੋਏ ਨੇ। ਤੇ ਮੇਰੇ ਨਾਲ ਕੁਛ ਕੁ ਭਰਾ ਨੇ, ਮੈਂ ਥੋੜੀ ਜਿਹੀ ਜਾਣਕਾਰੀ ਦੇਊਂਗਾ। ਲੈ ਵੀ ਦੋਸਤੋ, ਘੱਗਰ ਆ ਜਿਹੜਾ, ਘੱਗਰ ਦੇ ਜਿਹੜੇ ਮੇਰੇ ਕਿਸਾਨ ਭਰਾ ਨੇ ਮੇਰੇ ਨਾਲ ਨੇ, ਜੋ ਕਿ ਜਦੋਂ ਵੀ ਘੱਗਰ ਦੇ ਹਾਲਾਤ ਹੋਏ ਨੇ ਉਦੋਂ ਤੱਕ ਦੇ ਇਹ ਬਣੇ ਹੋਏ ਨੇ, ਜੁੜੇ ਹੋਏ ਨੇ, ਇਕਜੁੱਟ ਆ, ਕਿਉਂਕਿ ਅਲੱਗ-ਅਲੱਗ ਪਿੰਡਾਂ ਤੋਂ ਆ, ਫਿਰ ਵੀ ਇਹ ਜਾਣਕਾਰੀ ਦਿੰਦੇ ਨੇ। ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘੱਗਰ ਆ ਜੀ, ਘੱਗਰ ਦੇ ਤੁਸੀਂ ਕੰਢੇ ਤੇ ਬੈਠੇ ਹੋ, ਕਿੰਨਾ ਦਿਨ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਸਾਨੂੰ ਜੀ ਬਹੁਤ ਦਿਨ ਹੋ ਗਏ ਚੈਨਲ ਦਾ ਵੀ ਅੱਜ ਧੁਰ ਤੱਕ ਅਸੀਂ ਅੱਜ ਬਹੁਤ ਮਿਹਨਤ ਮੁੰਡਿਆਂ ਨਾਲ ਲਾ ਕੇ ਧੁਰ ਤੱਕ ਬੰਨ ਬਣਾ ਲਿਆ ਜੀ।
ਮੈਂ ਦੇਖ ਹੀ ਰਿਹਾ ਜੀ, ਜਿਵੇਂ ਤੁਸੀਂ ਪੌਪ ਲੈਣਾ ਵੀ ਮੰਨ ਕੇ ਦੋ ਪੌਪ ਲੈਣਾ ਇਦਾਂ ਚਲਾ ਰੱਖੀਆਂ ਤੁਸੀਂ ਕਈ ਪਿੰਡਾਂ ਦੇ ਨਾਲ।
ਹਾਂਜੀ, ਧੁਰ ਤੱਕ ਬੰਨ ਬਣਾਇਆ। ਹਾਂਜੀ ਹਾਂਜੀ, ਕਈ ਪਿੰਡ ਨਾਲ ਲੱਗਿਆ ਸੀ।
ਤੇ ਜਿਹੜਾ ਇਹ ਬੰਨ ਦੀ ਜਾਣਕਾਰੀ ਦਿੰਨੇ ਆ ਆਪਾਂ, ਬੰਨ ਇਹ ਬੰਨ ਵੀ ਦੇਖਣ ਦੇ ਵਿੱਚ ਆਇਆ ਜੀ, ਜਿਹੜਾ ਤੁਸੀਂ ਪੱਕਾ ਪਰਮਾਨੈਂਟ ਹੀ ਬੰਨ ਲਾ ਰੱਖਿਆ।
ਹਾਂਜੀ।
ਬਾਪੂ ਜੀ ਲਾ ਰੱਖਿਆ, ਇਹ ਗੱਲ ਸੱਚ ਆ? ਅੱਛਾ ਜੀ, ਅੱਛਾ। ਲੈ ਵੀ ਦੋਸਤੋ, ਜਿਹੜਾ ਬੰਨ ਆ ਇਹ ਪੱਕਾ ਲਾ ਰੱਖਿਆ। ਕੀ ਕਾਰਨ? ਕਿਉਂਕਿ ਪਾਣੀ ਦੇ ਜਿਹੜੇ ਹਾਲਾਤ ਨੇ ਉਹ ਕੋਈ ਪਾਸ ਨਹੀਂ, ਕਦੋਂ ਵੀ ਆ ਸਕਦਾ। ਵੀ ਇਹ ਜਿਹੜਾ ਪੱਕਾ ਬੰਨ ਆ ਜੀ, ਇਹ ਉਮਰਾਂ ਤੱਕ ਲਾ ਰੱਖਿਆ। ਅੱਜ ਇਹ ਲੱਗੇ ਪਏ ਨੇ ਸਾਰੇ ਮੇਰੇ ਕਿਸਾਨ ਭਰਾ, ਕਿਉਂਕਿ ਸਹਿਮੇ ਪਏ ਨੇ। ਤੇ ਹੋਰ ਵੀ ਅੱਛਾ, ਜਿਹੜਾ ਇਹ ਬੰਨ ਆ ਜੀ, ਇਹ ਪੱਕੇ ਪਰਮਾਨੈਂਟ ਤੇ ਲਾ ਰੱਖਿਆ
ਇਹ ਬੰਨ ਵੀਰੇ ਇਸ ਲਈ ਲਾਉਣਾ ਪਿਆ ਕਿਉਂਕਿ ਜਿਹੜਾ ਪਿੱਛੋਂ ਅਲੀ ਕੇ ਪੁਲ ਤੋਂ ਜਿਹੜਾ ਬੰਨ ਆ ਰਿਹਾ ਇੱਧਰ ਉਹ ਕਈ ਥਾਂ ਨਾ ਬੰਨ ਦੇ ਵਿੱਚ ਮੰਨ ਲਾ ਖੱਡੇ ਪਾਏ ਹੋਏ ਨੇਗੇ।
ਜੀ।
ਕਹਿਣ ਦਾ ਮਤਲਬ ਬੰਨ ਹੈ ਹੀ ਨਹੀਂ ਬਿਲਕੁਲ।
ਠੀਕ ਹੈ ਜੀ, ਬਿਲਕੁਲ ਬੰਨ ਹੈ ਨਹੀਂਗਾ।
ਹਾਂ, ਉਹਦੇ ਕਾਰਨ ਕੀ ਹੈ, ਨਵਾਂ ਬੰਨ ਲਾਉਣਾ ਪਿਆ, 2 ਕਿੱਲੇ ਵਾਹੀ ਨਵਾਂ ਬੰਨ ਲੱਗੂਗਾ।
ਅੱਛਾ ਜੀ, ਅੱਛਾ।
ਤੇ ਇਸ ਕਰਕੇ ਸਾਡੀ ਲੋਕਾਂ ਨੂੰ ਬੇਨਤੀ ਹੈ ਵੀ ਵੀਰੇ ਇਹਨੂੰ ਅਣਗੌਲਿਆ ਨਾ ਕਰੋ, ਕਿਉਂਕਿ ਪਿੱਛੇ ਬੰਨ ਹੈ ਨਹੀਂਗਾ ਜਿਹੜੇ
ਬਾਈ ਜੀ, ਜਿਵੇਂ ਤੁਸੀਂ ਇਹ ਸਵਾਲ ਕੀਤਾ ਵੀ ਤੁਸੀਂ ਕਹਿੰਦੇ ਵੀ ਗੌਲਿਆ ਨਾ ਕਰੋ, ਵੀ ਅੱਜ ਦੇ ਜਿਹੜਾ ਜ਼ਿਮੀਂਦਾਰ ਹੀ ਇੱਥੇ ਕਿਉਂ ਆ, ਵੀ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਇਹ ਚੀਜ਼ ਆ ਵੀ ਅੱਜ ਜੋ ਮੰਨ ਕੇ ਚੱਲ ਮੇਰੇ ਮਜ਼ਦੂਰ ਭਰਾ ਨੇ, ਜੋ ਵੀ ਕੋਈ ਕੰਮ ਧੰਦਾ ਕਰਦਾ, ਵੀ ਅੱਜ ਇਸ ਚੀਜ਼ ਨੂੰ ਪਹਿਲ ਦੇਣੀ ਚਾਹੀਦੀ ਆਪਾਂ ਨੂੰ।
ਹਾਂਜੀ ਉਹੀ ਨਹੀਂ, ਬਹੁਤ ਜ਼ਿਆਦਾ ਮਜ਼ਦੂਰ ਵੀ ਜਿਹੜੇ ਹੈਗੇ ਨੇ ਸਾਡੇ ਵੀਰ ਹੈਗੇ ਨੇ, ਆਏ ਹੋਏ ਨੇਗੇ।
ਅੱਛਾ ਜੀ, ਅੱਛਾ,
ਤੇ ਪਰ ਜਿਹੜੇ ਘਰਾਂ 'ਚ ਬੈਠੇ ਆ, ਅਸੀਂ ਉਹਨਾਂ ਨੂੰ ਇਹ ਕਹਿਣਾ ਵੀ ਇਸ ਚੀਜ਼ ਨੂੰ ਅਣਗੌਲਿਆ ਨਾ ਕੀਤਾ ਜਾਵੇ, ਕਿਉਂਕਿ ਪਿੱਛੇ ਜਿਹੜਾ ਬੰਨ ਵਾਲੀ ਕੇ ਪੁਲ ਤੋਂ ਕਈ ਥਾਂ ਬੰਨ ਹੀ ਹੈ ਨਹੀਂਗਾ।
ਠੀਕ ਹੈ,
ਕਹਿਣ ਦਾ ਮਤਲਬ ਸਾਫ਼ ਆ, ਬਾਣਾਂ ਦੇ ਮੇਲ ਹੈਗਾ, ਜਿੱਥੋਂ ਕਿ ਪਾਣੀ ਬਾਣਾਂ ਦੇ ਵਿੱਚ ਪੈ ਵੀ ਰਿਹਾ ਹੈਗਾ।
ਠੀਕ ਹੈ ਜੀ,
ਇਸ ਲਈ ਇਹ ਜਿਹੜਾ ਬੰਨ ਆ ਨਾ ਨਵਾਂ 2 ਕਿੱਲੇ ਵਾਹੀ ਬੰਨ, ਆਪਾਂ ਨੂੰ ਨਵਾਂ ਬੰਨ ਬਣਾਉਣਾ ਪਿਆਗਾ।
ਠੀਕ ਹੈ ਜੀ, ਠੀਕ ਹੈ।
ਲੈ ਵੀ ਭਰਾ ਨੇ ਇਹ ਗੱਲ ਬਹੁਤ ਸੋਹਣੀ ਦੱਸੀ ਆ ਵੀ ਦੋਸਤੋ, ਜਿਹੜੀ ਅਣਗਹਿਲੀ, ਹੁਣ ਆਪਾਂ ਸੁੱਕੀ ਸਾਰ ਦੇ ਵਿੱਚ ਬੈਠੇ ਆ, ਸੁੱਕੀ ਸਾਰ ਦੇ ਵਿੱਚ ਬੈਠਣਾ ਆਪਣਾ, ਅੱਜ ਆਪਾਂ ਆਪਣੇ ਘਰਾਂ ਦੇ ਜੇ ਕੰਮ ਧੰਦਾ ਛੱਡ ਦਿੰਨੇ ਆ, ਹੋ ਸਕਦਾ ਵੀ ਆਪਾਂ ਬਚ ਸਕਦੇ ਆ, ਕਿਉਂਕਿ ਜ਼ਿਆਦਾ ਖਤਰਾ ਬਣ ਜਾਣਾ। ਭਾਵੇਂ ਕਿ ਇਹ ਪਿੰਡ ਉੱਚੇ ਦੇ ਵਿੱਚ ਬੈਠਾ, ਪਰ ਇਹ ਪਿੰਡਾਂ ਨੂੰ ਬਹੁਤ ਡਰ ਪੈਦਾ ਹੋ ਰਿਹਾ। ਤੇ ਮੇਰੇ ਨਾਲ ਕੁਝ ਕਿਸਾਨ ਭਰਾ ਨੇ ਜਿਨ੍ਹਾਂ ਨੇ ਲੱਗੇ ਪਏ ਨੇ ਦਿਨ ਰਾਤ ਹੋ ਕੇ। ਅੱਜ 70-75 ਸਾਲ ਦੀ ਏਜ ਦੇ ਵਿੱਚ ਬਾਪੂ ਨੂੰ ਘਰੇ ਬੈਠਣਾ ਸੀ, ਪਰ ਬਾਹਰ ਆਉਣ ਦਾ ਜਿਹੜਾ ਮਕਸਦ ਆ, ਅੱਜ ਹਰੇਕ ਪੰਜਾਬ ਇਹੀ ਗੱਲ ਕਹਿੰਦਾ, ਸੁੱਖਾਂ ਦੀਆਂ ਅਰਦਾਸਾਂ ਕਰਦਾ, ਅੱਜ ਆਪਣਾ ਘਰੇ ਬੈਠਣ ਦਾ ਸਮਾਂ ਨਹੀਂ ਹੈਗਾ। ਮੇਰੇ ਨਾਲ ਕੁਝ ਭਰਾ ਨੇ। ਬਾਪੂ, ਅੱਜ ਦੇ ਦਾ ਹਾਲਾਤ ਇੱਥੇ ਦਾ ਫਿਰ ਖਤਰਾ ਬਣਿਆ ਪਿਆ ਤੁਹਾਡੂ ਦਾ, ਇਹ ਤਾਂ ਖਤਰਾ ਖਤਰਾ ਬਣਿਆ ਪਿਆ ਇਹ ਚੀਜ਼ ਦਾ।
ਹਾਂ ਬਸ ਫਿਰ ਆਹ ਦੇਖ ਲਾ। ਹਾਂ।
ਅੱਜ ਹਾਲਾਤ ਇੰਨੇ ਕੁ ਹੋ ਗਏ, ਭਾਵੁਕ ਹੋ ਗਏ ਵੀ ਆਪਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਘਰ ਦੇ ਵਿੱਚ ਬੈਠੇ ਨੇ, ਅੱਜ ਘਰੇ ਬੈਠਣ ਦਾ ਟਾਈਮ ਨਹੀਂ। ਦੇਖੋ, ਆ ਐਦਾਂ ਹੋਣਾ ਚਾਹੀਦਾ, ਸੱਚੇ ਪਾਤਸ਼ਾਹ ਮਿਹਰ ਕਰੇ। ਮੇਰੇ ਜਿੰਨੇ ਵੀ ਯੂਥ ਆ, ਜਿੰਨਾ ਵੀ ਯੂਥ ਦੇਖਦਾ ਜੀ, ਮੈਂ ਸਾਰਿਆਂ ਨੂੰ ਅਪਡੇਟ ਦੇਣਾ ਵੀ ਬਾਪੂ ਵੀ ਨਾ ਦੇਖੋ ਅੱਖਾਂ 'ਚੋਂ ਭਾਵੁਕ ਹੋ ਗਿਆ ਵੀ ਆਹ ਹਾਲਤ ਦੇਖਣੀ ਪੈ ਗਈ। ਜੇ ਤੁਸੀਂ ਇਹ ਗੱਲ ਨੂੰ ਸੋਚਦੇ ਹੋ, ਅੱਜ ਜੋ ਕਿ ਇੱਥੋਂ ਖਤਰਾ ਬਣਿਆ ਪਿਆ, ਇਹ ਮੈਂ ਇਧਰਲੇ ਪਾਸੇ ਪੁਲ ਆ ਜਾਂਦਾ ਜੀ ਅਲੀਕਾ, ਅਲੀਕੇ ਦੇ ਪੁਲ ਦੇ ਨਾਲ ਜਿਹੜੀ ਪਿਲਸੀਆਂ ਦੀ ਹੱਦ ਆ, ਜਿਹੜੀ ਆਪਣੀ ਆਪਸ ਵਿੱਚ ਲੱਗਦੀ। ਇਹ ਬਾਈ ਜੀ ਆਪਾਂ ਹੈਗੀ ਕਿਹੜੀ ਜਗ੍ਹਾ ਦੇ ਵਿੱਚ ਆ?
ਫਤਿਹਪੁਰ ਪਿਲਸੀਆਂ। ਇਹ ਨਾ ਆਪਾਂ ਵੀਰੇ ਫਤਿਹਪੁਰ ਤੇ ਪਿਲਸੀਆਂ ਦੀ ਹੱਦ ਤੇ ਖੜੇ ਆ, ਘੱਗਰ ਤੇ।
ਪਿਲਸੀ ਦੇ ਹੱਥ ਤੇ ਖੜੇ ਘੱਗਰ
ਜੀ।
ਘੱਗਰ ਦਾ ਜਿਹੜਾ ਬੰਨ ਆ, ਪਿਲਸੀਆਂ ਫਤਿਹਪੁਰ ਦੀ ਹੱਦ ਤੇ ਖੜੇ ਆ।
ਘੱਗਰ ਹੱਥ ਤੇ।
ਠੀਕ ਹੈ ਜੀ।
ਇੱਥੇ ਬੰਨ ਬਿਲਕੁਲ ਨਹੀਂ ਹੈਗਾ, ਤੁਸੀਂ ਦੇਖ ਰਹੇ ਹੋ।
ਲੈ ਵੀ ਦੋਸਤੋ, ਬਾਈ ਨੇ ਦੱਸਿਆ ਵੀ ਕਹਿੰਦਾ ਬੰਨ ਬਿਲਕੁਲ ਨਹੀਂ ਹੈਗਾ। ਇਹ ਬਾਈ ਜੀ ਖੇਤਾਂ 'ਚ ਪਾਣੀ ਇੱਥੋਂ ਜਾ
ਇਹ ਖੇਤਾਂ 'ਚ ਪਾਣੀ ਪੈਣਾ ਸ਼ੁਰੂ ਹੋ ਗਿਆ, ਦੇਖੋ
ਉਹ ਥੋੜਾ ਹੀ ਆ।
ਸ਼ੁਰੂ।
ਖੇਤਾਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਗਿਆ।
ਬਾਈ ਜੀ, ਜੇ ਇੱਥੇ ਖਤਰਾ ਬਣਦਾ, ਕਿੰਨੇ ਪਿੰਡਾਂ ਦਾ ਨੁਕਸਾਨ ਹੋ ਸਕਦਾ?
ਜ਼ਿਆਦਾ ਨੁਕਸਾਨ ਆ ਮੋਡਾ ਤੇ ਫਤਿਹਪੁਰ ਦਾ ਗਾ, ਬਾਕੀ ਕਈ ਪਿੰਡਾਂ ਨੂੰ ਖਤਰਾ ਗਾ।
ਠੀਕ,
ਚਾਰ ਪਿੰਡਾਂ ਦਾ ਖਤਰਾ
ਫਸਲਾਂ ਦਾ ਵੀ ਨੁਕਸਾਨ ਆ। ਤੇ ਜਿੱਥੇ ਤੇ ਅੱਜ ਜਿਹੜੇ ਲੋਕਾਂ ਨੂੰ ਲੱਗਦਾ ਵੀ ਇੱਥੇ ਖਤਰਾ ਨਹੀਂ ਹੈਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਖਤਰਾ ਤਾਂ ਬਣਿਆ ਪਿਆ?
ਬਸ
ਇਹ ਚੀਜ਼ ਦਿਖਾਉਣੀ ਆ ਮੈਂ। ਜਿੰਨੇ ਵੀ ਮਾਧਿਅਮ ਰਾਹੀਂ ਪੱਤਰਕਾਰ ਭਰਾ ਨੇ ਜਿਹੜੀ ਅਪਡੇਟ ਦਿੰਦੇ ਨੇ, ਉਹ ਸਹੀ ਅਪਡੇਟ ਕਰਿਆ ਕਰੋ। ਤੁਸੀਂ ਸੁੱਕੀ ਸਾਰ ਦੇ ਵਿੱਚ ਆ ਕੇ ਜਿੱਥੋਂ ਤੱਕ ਪਹੁੰਚਣਾ ਹੁੰਦਾ, ਹਾਲਾਂਕਿ ਅਸੀਂ ਇੱਥੋਂ ਮਸਾਂ ਲੰਘਣਾ ਹੋਇਆ। ਕਿਉਂ ਲੰਘਣਾ ਆਇਆ? ਕਿਉਂਕਿ ਇੱਥੇ ਜੰਗਲ ਬਣਿਆ ਪਿਆ, ਬਹੁਤ ਡਰ ਹੈਗਾ, ਬੜੀਆਂ ਹਾਲਤਾਂ ਦੇ ਵਿੱਚ ਆਏ ਹੋਏ ਆ। ਵੀ ਅਪਡੇਟ ਇਦਾਂ ਦੀ ਦਿਆ ਕਰੋ ਜਿੱਥੇ ਖਤਰਾ ਬਣ ਗਿਆ, ਜਿੱਥੇ ਖਤਰਾ ਹੈਗਾ ਉੱਥੇ ਤਾਂ ਹੈਗਾ, ਸਾਰਿਆਂ ਨੂੰ ਪਤਾ ਹੀ ਆਪਾਂ ਨੂੰ, ਪਰ ਅੱਜ ਦੇ ਜਿਹੜੇ ਹਾਲਾਤ ਆ। ਅੱਛਾ ਬਾਈ ਜੀ, ਇੱਥੇ ਹਜੇ ਤੱਕ ਕੋਈ ਨਹੀਂ ਪਹੁੰਚਿਆ
ਨਾ, ਪਿੱਛੇ ਨਹੀਂ ਪਹੁੰਚਿਆ,
ਇੱਥੇ ਕਿਉਂਕਿ ਪਿੱਛੇ ਜਿੱਥੇ ਬੰਨ ਸਾਫ਼ ਹੈ ਉੱਥੇ ਬੰਨ ਵਧੀਆ, ਉੱਥੋਂ ਦੇਖ ਕੇ ਹਰੇਕ ਵਾਪਸ ਮੁੜ ਜਾਂਦਾ, ਇੱਥੇ ਕੋਈ ਆਇਆ ਨਹੀਂ।
ਉੱਥੇ ਮੁੜ ਜਾਣਾ।
ਲੈ ਵੀ ਦੋਸਤੋ, ਜਿਹੜੀ ਅਪਡੇਟ ਆ ਇੱਥੋਂ ਦੀ, ਇਹ ਆਪਾਂ ਖੜੇ ਆ ਜੀ, ਜਿਹੜਾ ਇਹਦਾ ਆਉਣ ਦਾ ਮੇਨ ਰਸਤਾ ਮੈਂ ਤੁਹਾਨੂੰ ਦੱਸਦਾ। ਮੇਰੇ ਜਿੰਨੇ ਵੀ ਮਾਧਿਅਮ ਰਾਹੀਂ ਚੈਨਲ ਵਾਲੇ ਭਰਾ ਨੇ ਆਪਾਂ ਨੂੰ ਸਪੋਰਟ ਵੀ ਕਰਦੇ ਹੋ ਤੇ ਕੰਟੈਕਟ ਵੀ ਕਰਦੇ ਹੋ, ਇਹਦਾ ਜਿਹੜਾ ਆਉਣ ਦਾ ਰਸਤਾ, ਤੁਸੀਂ ਮੋਢਾ ਪੁੱਛਣਾ, ਮੋਢੇ ਵਾਲਾ ਰਾਹ ਪੁੱਛਣਾ, ਮੋਢੇ ਵਾਲੇ ਤੋਂ ਸਿੱਧਾ ਰਾਹ ਆ ਕੇ ਇਹ ਚੀਜ਼ ਦੱਸਿਓ ਵੀ ਸਾਨੂੰ ਜਿੱਥੇ ਖਤਰਾ ਬਣਿਆ ਉੱਥੋਂ ਦੀ ਅਪਡੇਟ ਜ਼ਰੂਰ ਸਾਂਝੀ ਕਰਿਓ, ਕਿਉਂਕਿ ਜੇ ਇੱਥੋਂ ਦੇ ਹਾਲਾਤ ਇਦਾਂ ਦੇ ਬਣਦੇ ਨੇ ਤਾਂ ਇਹ ਕਈ ਪਿੰਡਾਂ ਦਾ ਨੁਕਸਾਨ ਆ ਜੀ, ਕਿਉਂਕਿ ਇਹ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਖੇਤਾਂ 'ਚ ਬਾਈ ਜੀ, ਇਹ ਜੇ ਮੰਨ ਕੇ ਇੰਚ 2 ਇੰਚ ਹੋਰ ਨਾਲੀ ਚੜ੍ਹਦੀ ਹੈ, ਘੱਗਰ ਚੜ੍ਹਦਾ, ਤਾਂ ਪਾਣੀ ਖੇਤਾਂ 'ਚ ਜਾਊਗਾ ਪੱਕਾ।
ਜੇ ਅੱਧਾ ਫੁੱਟ ਘੱਗਰ ਹੋਰ ਚੜਦਾ ਤਾਂ ਇਹ ਪਾਣੀ ਖੇਤਾਂ 'ਚ ਵਗ ਜਾਊਗਾ।
ਲੈ ਵੀ
ਜਿਹੜਾ ਨਵਾਂ ਬੰਨ ਬਣ ਰਿਹਾ, ਇਹ ਪਾਣੀ ਉਹਦੇ ਨਾਲ ਲੱਗਣਾ ਸ਼ੁਰੂ ਹੋ ਜਾਊਗਾ।
ਅੱਛਾ ਅੱਛਾ
ਅੱਧਾ ਫੁੱਟ ਪਾਣੀ ਹੋਰ ਚੜਨ ਨਾਲ। ਕਿਉਂਕਿ ਇੱਥੇ ਬੰਨ ਹੀ ਹੈ ਨਹੀਂਗਾ ਇਹ।
ਠੀਕ ਹੈ ਜੀ। ਬਾਈ, ਜੇ ਇਹਦਾ ਆਉਣ ਦਾ ਸਿੰਪਲ ਰਸਤਾ ਕਿੱਥੋਂ ਆ, ਕਿੱਥੋਂ ਦਾ?
ਸਿੰਪਲ ਜਿਹੜਾ ਫਤਿਹਪੁਰ ਵਾਲਾ ਬੰਨ ਆ ਮੇਨ ਉੱਥੋਂ ਥੋੜਾ ਜਿਹਾ ਅੱਗੇ ਆਪਾਂ ਅਲੀਕੇ ਵਾਲੀ ਸਾਈਡ, ਪਿਲਸੀਆਂ ਵਾਲੀ ਸਾਈਡ ਬੰਨ ਤੇ ਆਵਾਂਗੇ ਤਾਂ ਆਪਣੇ ਆਪ ਹੀ ਇਹ ਪਤਾ ਲੱਗ ਜਾਊਗਾ।
ਜੀ। ਲੈ ਵੀ ਦੋਸਤੋ, ਮੇਰੇ ਨਾਲ ਭਰਾ ਨੇ ਇੱਧਰ ਵੀ ਲੱਗੇ ਹੋਏ ਨੇ, ਜਿਹੜੀਆਂ ਜਿੱਥੋਂ ਤੱਕ ਵੀ ਮੇਰੀਆਂ ਮਾਤਾ ਨੇ, ਭੈਣਾਂ ਨੇ, ਇਹ ਹਰਿਆਣਾ ਜੀ ਹੱਦ ਪੈ ਜਾਂਦੀ ਆ ਪਿਲਸੀਆਂ ਦੀ, ਇਹ ਵੀ ਇਕਜੁੱਟ ਹੋ ਕੇ ਲੱਗੇ ਹੋਏ ਨੇ ਭਰਾ, ਕਿਉਂਕਿ ਆਪੋ ਆਪਣੀ ਅੱਜ ਮਿਹਨਤ ਦਾ ਕੰਮ, ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੁੰਦੀ ਆ। ਤੇ ਅੱਜ ਦੇ ਜਿਹੜੇ ਹਾਲਾਤ ਨੇ, ਬਹੁਤ ਮਾੜੇ ਹਾਲਾਤ ਨੇ। ਜਿੰਨੇ ਕਿ ਵੀ ਹੈਗੇ ਨੇ, ਉਹ ਆਪਣੇ ਆਪ ਲੱਗੇ ਪਏ ਨੇ। ਪਰ ਮੈਂ ਮੇਰੇ ਯੂਥ ਨੂੰ ਗੱਲ ਕਰਦਾ ਵੀ ਅੱਜ ਬਾਪੂਆਂ ਨੂੰ ਤਾਂ ਇਹ ਅਰਦਾਸ ਕਰਦੇ ਆ ਵੀ ਬਾਪੂਆਂ ਨੂੰ ਤਾਂ ਘਰੇ ਬਹਿ ਕੇ ਅਰਦਾਸ ਕਰੀਏ, ਪਰ ਜ਼ਿਆਦਾ ਅੱਜ ਦਾ ਯੂਥ ਆ, ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦੀ ਆ। ਤੁਹਾਡੀ ਜੇ ਜਵਾਨੀ ਜਾਗਦੀ ਆ, ਤੁਸੀਂ ਇਸ ਬੰਨਾਂ ਦੀ ਜ਼ਰੂਰ ਗੌਰ ਕਰੋ, ਕਿਉਂਕਿ ਇਹ ਬੰਨ ਹੀ ਨਹੀਂ ਹੈਗਾ ਇੱਥੇ। ਜਿੱਦਾਂ ਵੀ ਮੰਨ ਕੇ ਉਹ ਬੰਨ ਲੱਗਿਆ ਹੋਇਆ ਜਾਂ ਇੱਧਰ ਬੰਨ ਆ, ਇੱਧਰ ਹੈਗਾ ਬੰਨ, ਪਰ ਆਹ ਜਿਹੜਾ ਬੰਨ ਦਾ ਬਹੁਤ ਘੱਟੋ ਘੱਟ ਇਹ ਪਾੜ ਹੋਊਗਾ ਜੀ, 40-45 ਫੁੱਟ ਦਾ ਪਾੜ ਹੋਊਗਾ ਇਹ।
40 ਫੁੱਟ।
40 ਫੁੱਟ ਦਾ ਪਾੜ।
ਇਹ ਪਾਣੀ ਸਾਰਾ ਉਧਰ ਫਤਿਹਪੁਰ ਬੰਨੀ
ਡੂੰਘਾ ਹੀ ਵਾਲਾ।
ਅੱਛਾ, ਡੂੰਘਾ ਬਹੁਤ ਆ ਬਾਪੂ ਜੀ।
2023 ਚ ਪਾਣੀ ਇੱਥੋਂ ਦੀ ਲੰਘਿਆ ਬਾਈ।
ਅੱਛਾ ਜੀ, ਅੱਛਾ।
2023 ਚ ਇਹਨੇ ਖਾਂਡ ਬਣਾ ਲਈ। ਜੇ ਹੁਣ ਉਹ ਜ਼ਮੀਨਾਂ 'ਚ ਕਈ ਵਾਰੀ ਜ਼ਿਆਦਾ ਪਾਣੀ ਹੁੰਦਾ, ਝੋਨਾ ਦਾ ਕੱਢਦੇ ਆ, ਇੱਥੋਂ ਦੀ ਵਾਪਸ ਨਾਲੀ 'ਚ ਕੱਢਦੇ।
ਇੱਥੋਂ ਦੀ ਵਾਪਸ ਕੱਢਦੇ ਆ।
ਤਾਂ ਕਰਕੇ ਇੱਥੇ ਬੰਨਣਾ ਜ਼ਰੂਰੀ ਹੈ। ਜੇ ਇੱਥੋਂ ਪਾਣੀ ਜਾਂਦਾ, ਯਾਨੀ ਉਧਰ ਅੱਗੇ ਵਾਹਣ ਨੀਵੇਂ ਨੇ, ਤਾਂ ਚਾਰ ਪਿੰਡਾਂ ਦੀਆਂ ਜ਼ਮੀਨਾਂ ਨੂੰ ਵੀ ਖਤਰਾ ਹੈ, ਦੋ ਪਿੰਡਾਂ
ਇਹ ਪਾਣੀ ਜਾ ਕੇ ਉਧਰ ਨੁਕਸਾਨ ਕਰੂਗਾ, ਇਹ ਪਾਣੀ ਇੱਥੋਂ ਜਾਊਗਾ।
ਇੱਥੋਂ।